ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੇ ਦੇ ਦੌਰਾਨ ਇੱਕ ਬੱਸ ਵਾਲੇ ਬਾਈ ਨੇ ਆ ਜਿਹੜੀ ਬੱਸ ਉਹ ਨਗਰ ਕੀਰਤਨ ਦੇ ਵਿੱਚ ਵਾੜੀ, ਤਾਂ ਜਿਸ ਕਰਕੇ ਟ੍ਰੈਫਿਕ ਪੁਲਿਸ ਉਹਨਾਂ ਦਾ ਹੁਣ ਚਲਾਨ ਕੱਟਣ ਲੱਗੀ। ਬਾਈ ਜੀ ਕਹਿੰਦੇ ਕਿ ਚਲਾਨ ਕੱਟਣਾ, ਤੁਹਾਨੂੰ ਦਿਖਾ ਰਹੇ ਚਲਾਨ ਕੱਟਿਆ ਜਾ ਰਿਹਾ ਬੱਸ ਦਾ, ਕਿਉਂਕਿ ਨਗਰ ਕੀਰਤਨ ਚੱਲ ਰਿਹਾ ਤਾਂ ਨਗਰ ਕੀਰਤਨ ਦੇ ਵਿੱਚ ਧੱਕੇ ਨਾਲ ਜਿਹੜੀ ਬੱਸ ਵੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਤੇ ਟ੍ਰੈਫਿਕ ਪੁਲਿਸ ਨੇ ਆਪਣੀ ਸਖਤੀ ਕਰਦਿਆਂ ਜਿਹੜਾ ਉਹ ਚਲਾਨ ਕੱਟ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਚਲਾਨ ਕੱਟਿਆ ਜਾ ਰਿਹਾ ਟ੍ਰੈਫਿਕ ਪੁਲਿਸ ਵੱਲੋਂ। ਬਾਈ ਵਕੀਲ ਸਿੰਘ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਗੱਲ ਹੋਈ ਸੀ, ਦੱਸੋਗੇ ਥੋੜਾ ਜਿਹਾ ਕੀ ਗੱਲ ਹੋਈ ਸੀ?
ਇਹ ਬੱਸ ਹੈ ਜੀ, ਨਗਰ ਕੀਰਤਨ ਜਾ ਰਿਹਾ, ਸਿੰਗਲ ਰੋਡ ਦੇ ਵਿੱਚ ਅਸੀਂ ਟ੍ਰੈਫਿਕ ਕੱਢ ਰਹੇ ਹਾਂ, ਕੋਈ ਪ੍ਰੋਬਲਮ ਨਹੀਂ।
ਅੱਛਾ ਜੀ,
ਇਹ ਲਾਈਨ ਡਬਲ ਕਰਕੇ ਉੱਪਰ ਦੀ ਓਵਰ ਮਤਲਬ ਟੇਕ ਕਰਕੇ ਇਹਨੇ ਜਾਮ ਲਾਤਾ ਸਾਰਾ।
ਅੱਛਾ ਜੀ,
ਇਸ ਕਰਕੇ ਜਦੋਂ ਇਹਦੇ ਕਾਗਜ਼ ਚੈੱਕ ਕੀਤੇ, ਇਹਦੇ ਕੋਲ ਰੋਡ ਟੈਕਸ ਜਿਹੜਾ ਪੇਡ ਨਹੀਂ ਹੈ, ਕੁਝ ਵੀ ਨਹੀਂ ਹੈ, ਸਭ ਸਭ ਕੁਝ ਐਕਸਪਾਇਰ ਹੋਇਆ, ਉਹਦਾ ਚਲਾਨ ਕਰ ਰਹੇ ਹਾਂ।
ਅੱਛਾ ਜੀ, ਓਕੇ ਜੀ,
ਨਾਲੇ ਇਹਨੇ ਜਿਹੜੇ ਮੰਨ ਲਓ ਸਿਸਟਮ ਨੂੰ ਤੋੜਿਆ, ਸਾਰੇ ਨੂੰ ਰੋਡ ਬਲੌਕ ਕੀਤੀ ਆ, ਉਹਦੇ ਸੰਬੰਧ ਚਲਾਨ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਬੱਸ ਕਿੱਥੇ ਭੇਜੀ ਜਾਊਗੀ ਜੀ?
ਹਾਂਜੀ, ਬੱਸ ਦੇਖਦੇ ਹਾਂ ਜੀ ਅਸੀਂ ਕੰਡੀਸ਼ਨ 'ਚ, ਸਾਨੂੰ ਹੋ ਸਕਦਾ ਵੀ ਦੋ ਸੌ ਜੇ ਡਾਕੂਮੈਂਟ ਨਾ ਪੂਰੇ ਪੇਸ਼ ਕੀਤੇ, ਦੋ ਸੌ ਸੱਤ ਦੇ ਵਿੱਚ ਥਾਣਾ ਸਿਟੀ ਕੋਟਕਪੂਰੇ ਬੰਦ ਕਰਾਂਗੇ।
ਹੁਣ ਬੱਸ ਕਿੱਥੇ ਭੇਜੀ ਜਾਊਗੀ? ਠੀਕ ਹੈ ਜੀ,
ਜੇ ਡਾਕੂਮੈਂਟ ਪੇਸ਼ ਕਰਦਾ ਫਿਰ ਅਸੀਂ ਇਹਦਾ ਚਲਾਨ ਕਰਾਂਗੇ, ਫਾਈਨ ਕਰਾਂਗੇ, ਚਲਾਨ ਭਰਨਗੇ, ਫਿਰ ਅਸੀਂ ਬੱਸ ਰਿਲੀਜ਼ ਕਰ ਦਾਂਗੇ ਨਾਲ ਦੀ ਨਾਲ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਉਹ ਜਿਹੜੀ ਚਲਾਨ ਕੱਟ ਰਹੀ ਹੈ, ਕਿਉਂਕਿ ਬੱਸ ਨੇ ਉਲੰਘਣਾ ਕੀਤੀ, ਨਗਰ ਕੀਰਤਨ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੂਰ ਤੱਕ ਤੁਸੀਂ ਦੇਖ ਲਓ ਕਿ ਨਗਰ ਕੀਰਤਨ ਜਾ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਬਾਈ ਨੇ ਧੱਕੇ ਦੇ ਨਾਲ ਬੱਸ ਵਾੜੀ, ਜਿਸ ਦਾ ਉਹਨੂੰ ਖਮਿਆਜ਼ਾ ਹੁਣ ਭੁਗਤਣਾ ਪੈ ਰਿਹਾ।